ਗੁਰਜੀ ਦਾ ਖਾਲਸਾ ਵਾਜੁਰਜੀ ਦੀ ਫਤਿਹ ਜਿੱਥੇ ਮੈਂ ਆਪਣੇ ਆਪ ਦੀ ਸਿੱਖੋਂ ਦੇ ਨਾਤੇ ਤੇ ਜਥੇਬੰਦੀ ਜਿਹੜੀ ਸਿੱਖ ਸਰ ਫੈਡਰੇਸ਼ਨ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਇੱਕ ਚਾਣਨ ਕਰਾਉਣਾ ਚਾਹੁੰਦੇ ਆ ਕਿ ਭਾਈ ਵਰਤਪਾਲ ਸਿੰਘ ਜਿਹੜੇ ਕੀ ਪਿਛਲੇ ਦਿਨੀ ਫਰੂਰ ਸਾਹਿਬ ਤੋਂ ਚੋਣ ਜਿੱਤੇ ਸਨ ਰੋਜ਼ ਹਰ ਰੋਜ਼ ਨਵੀਂ ਖਬਰ ਦਿੱਤੀ ਜਾਂਦੀ ਹੈ ਉਹਨਾਂ ਦੀ ਸੌਂ ਚੁੱਕਣ ਲਈ ਰਿਕਾ ਬਣ ਰਹੀਆਂ ਸਰਕਾਰਾਂ ਚਾਹੇ ਪੰਜਾਬ ਸਰਕਾਰ ਹੈ ਤੇ ਚਾਹੇ ਕੇਂਦਰ ਸਰਕਾਰ ਹੈ ਇਦੇ ਵਿਚਕਾਰ ਕੀ ਫੈਸਲਾ ਵਾ ਕੀ ਇਹਨਾਂ ਦਾ ਆਪਸੀ ਮਸਲਾ ਅਸੀਂ ਨਹੀਂ ਜਾਣਦੇ ਪਰ ਅਸੀਂ ਇਹ ਸਮਝਦੇ ਹਾਂ ਕਿ ਅਮਰਪਾਲ ਸਿੰਘ ਜੀ ਦੀ ਸੌਂਚ ਤੋਂ ਵਿੱਚ ਦੋਨੇ ਸਰਕਾਰਾਂ ਅੜਿੱਕਾ ਬਣ ਰਹੀਆਂ ਨੇ ਤੇ ਇਹ ਚ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਲੋਕਾਂ ਦਾ ਇੱਕ ਮਤ ਹੈ ਉਸ ਮਤ ਨੂੰ ਉਸ ਦਾ ਕਤਲ ਕੀਤਾ ਜਾ ਰਿਹਾ ਲੋਕ ਮਤ ਦਾ ਤੇ ਉਹਦੇ ਨਾਲ ਦੀ ਨਾਲ ਜਿਹੜਾ ਮਨੁੱਖੀ ਹੱਕਾ ਜਿਹੜੇ ਜਿਹੜੇ ਚੋਣੇ ਜਾਣ ਤੋਂ ਬਾਅਦ ਕਿਸੇ ਬੰਦੇ ਨੂੰ ਪ੍ਰਾਪਤ ਹੁੰਦੇ ਆ ਉਸ ਦਾ ਵੀ ਕਾਣ ਕੀਤਾ ਜਾ ਰਿਹਾ ਤੇ ਇਹ ਗੱਲ ਕਲੀਅਰ ਆਇਆ ਕਿ ਜਦੋਂ ਉਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਉਹ ਸੰਵਿਧਾਨ ਦੇ ਉਸ ਸਹਿਮਤੀ ਨਾਲ ਜਿਹੜੀ ਚੋਣ ਪ੍ਰਕਿਰਿਆ ਵਿੱਚ ਸ਼ਾਮਲ ਹੋਏ ਤੇ ਉਹ ਉਸ ਉਹਨਾਂ ਦੇ ਜਿੱਤਣ ਤੋਂ ਬਾਅਦ ਉਹਨਾਂ ਦੇ ਸਰਕਾਰਯੋਗ ਮਾਤਾ ਜੀ ਉਹਨਾਂ ਦੇ ਪਿਤਾ ਜੀ ਤੇ ਬੀਬੀ ਖਾਲੜਾ ਜੀ ਨੇ ਇੱਕ ਪ੍ਰੈਸ ਕਾਨਫਰੰਸ 'ਚ ਆਈ ਇਹ ਗੱਲ ਦੱਸਤੀ ਸੀ ਕਿ ਸੰਵਿਧਾਨ ਦੇ ਸਿਸਟਮ ਦੇ ਨਾਲ ਹੀ ਅਸੀਂ ਚੱਲਾਂਗੇ ਤੋਂ ਇਸ ਗੱਲ ਤੇ ਸਰਕਾਰ ਨੂੰ ਕਾਹਦਾ ਖਤਰਾ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਖਤਰਾ ਨਹੀਂ ਹੈ ਇੱਕ ਹੱਕ ਹੈ ਐ ਕਰੂਰ ਸਾਹਿਬ ਦੇ ਉਹਨਾਂ ਲੱਖਾਂ ਲੋਕਾਂ ਦਾ ਜਿਨ੍ਹਾਂ ਨੇ ਮਤ ਦਿੱਤਾ ਅਸੀਂ ਡੈਮੋਕ੍ਰੇਸੀ ਜੇ ਕਹਿੰਦੇ ਆ ਤੇ ਸਾਨੂੰ ਇਸ ਡੈਮੋਕ੍ਰੇਸੀ ਦਾ ਮਾਣ ਰੱਖਣਾ ਚਾਹੀਦਾ ਇਸ ਦੇਸ਼ ਦੇ ਅੰਦਰ ਭਾਵੇਂ ਕਿ ਸਿੱਖਾਂ ਲਈ ਡੈਮੋਕ੍ਰੇਸੀ ਜਿਹੜੀ ਆ ਉਹਦੇ ਮਾਇਨੇ ਕੁਝ ਹੋਰ ਨੇ ਪਰ ਫਿਰ ਵੀ ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਆ ਕਿ ਤੁਰੰਤ ਉਹਨਾਂ ਨੂੰ ਸੋਚ ਚਕਾਈ ਜਾਵੇ ਤੇ ਉਹ ਜਿਨ੍ਹਾਂ ਉਹ ਬੰਦੀ ਸਿੰਘ ਨੇ ਉੱਥੇ ਇਹ ਮੈਂ ਪਹਿਲਾਂ ਵੀ ਅਪੀਲ ਕੀਤੀ ਆ ਕਿ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਜੇਲ੍ਹ ਵਿੱਚ ਫਿਰ ਉਹਨਾਂ ਨੂੰ ਰਿਹਾਅ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਵੇ ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਆ ਉਹਨਾਂ ਨੇ ਆਪਣਾ ਉਹਨਾਂ ਦੇ ਵੀ ਮਤ ਦਿੱਤਾ ਜੀ ਤੇ ਇਸ ਤੋਂ ਮੈਂ ਪੜੀ ਤੋਂ ਸਵਾਲ ਜੀ ਅ ਗਰੇਵਰ ਸਾਹਿਬ ਜਿਹੜਾ ਇੱਕ ਬੜਾ ਵੱਡਾ ਬਣਾ ਹੋਇਆ ਯੋਗਾ ਕਰ ਦਾ ਮੁੱਦਾ ਬਣ ਗਿਆ ਜੇ ਮੌਨ ਰਜੂ ਜਿਹੜੇ ਵੀ ਜਿਹੜੇ ਆ ਉਹ ਨੇ ਮੈਂ ਕਿਹਾ ਕਿ ਜੇ ਨਮਾਜ਼ ਪੜ ਨਹੀਂ ਜਾਇ ਰਹੇ ਤੇ ਜੋਗਾ ਕਰਨਾ ਕਿ ਉਹਨਾਂ ਦਾ ਪੱਕਾ ਨਹੀਂ ਪਾਈ ਹੈ ਕਿਉਂਕਿ ਉਹ ਵੀ ਸਿੱਖ ਨੇ ਜਿਆਦਾ ਪੜ੍ਹਿਆ। ਵੇਖੋ ਮੈਂ ਵੈਸੇ ਜੋਗਾ ਕਰ ਲਦੇ ਹਰ ਰੋਜ਼ ਦੇ ਜਿਹੜੇ ਟਵੀਟ ਨੇ ਜਾਂ ਉਹਨਾਂ ਦੀ ਕੋਈ ਇਹ ਕੋਈ ਉਹਨਾਂ ਦੀ ਪੋਸਟ ਆ ਮੈਂ ਉਹਨੂੰ ਜ਼ਰੂਰੀ ਨਹੀਂ ਸਮਝਦਾ ਕਿ ਉਹਦੇ ਬਾਰੇ ਵਿੱਚ ਕੋਈ ਗੱਲ ਕੀਤੀ ਜਾਵੇ ਕਿਉਂਕਿ ਉਹ ਸਾਰਾ ਕੁਝ ਉਹਦਾ ਪੁਰਾਣਾ ਹੀ ਆ ਤੇ ਅਸੀਂ ਆਪਣਾ ਪੱਖ ਨੂੰ ਵੀ ਬੇਟੀ ਦੱਸ ਚੁੱਕੀ ਆ। ਰਾਜੂ ਜੀ ਨੇ ਤਿੱਤੀ ਜਾਰੀ ਕੀਤੀ ਆ ਜਿਹੜੀ ਕਾਲਪਤਖ ਸਾਹਿਬ ਦੇ ਜਗਰ ਤੋਂ ਪਾਈ ਉਹਨਾਂ ਨੇ। ਮੈਂ ਰਾਜੂ ਜੀ ਦਾ ਤਾਂ ਜੋ ਤੋਂ ਸਰਕਾਰ ਕਰਦਾ ਤੇ ਮੀਡੀਆ ਦੇ ਵਿੱਚ ਖੁੱਲਕੇ ਉਹਨਾਂ ਦੀ ਇਸ ਗੱਲ ਦਾ ਮੈਂ ਸਮਰਥਨ ਕਰਦਾ ਹਾਂ ਉਹਨਾਂ ਦਾ ਸਰਕਾਰ ਕਰਦਾ ਜਿਹਦੇ 'ਚ ਉਹਨਾਂ ਨੇ ਮੁੱਢੋਂ ਭਾਵੇਂ ਕਿ ਉਹ ਭਾਜਪਾ ਦੇ ਇੱਕ ਬੜੇ ਨਾਮਵਰ ਲੀਡਰ ਨੇ ਉਹਨਾਂ ਨੇ ਮੁੱਢੋਂ ਇਹ ਗੱਲ ਕਹੀ ਹੈ ਕਿ ਬਹੁਤ ਗਲਤ ਗੱਲ ਕੀਤੀ ਹੈ ਅਰਚਨਾ ਨੇ ਜੋ ਕੀਤਾ ਉਹ ਗਲਤ ਅਰਚਨਾ ਨੇ ਜੋ ਕੀਤਾ ਉਹ ਗਲਤ ਕੀਤਾ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਤੇ ਉਸ ਚਿੱਠੀ ਦੇ ਵਿੱਚ ਦਰਜ ਕੀਤਾ ਦੂਜਾ ਉਹਨਾਂ ਨੇ ਇੱਕ ਸ਼ੰਕਾ ਜਾਰੀ ਕੀਤੀ ਆ ਇੱਕ ਇਨਫੋਰਮੇਸ਼ਨ ਮੰਗੀ ਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਅੰਦਰ ਵੈਸੇ ਇਹ ਜਿਹੜਾ ਸਵਾਲ ਆ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਚਿੱਠੀ ਪਾਈ ਆ ਪਰ ਮੇਰੀ ਜਿੰਨੀ ਕਿ ਜਾਣਕਾਰੀ ਹੈ ਕਿਉਂਕਿ ਇੱਥੇ ਸੇਵਾਦਾਰ ਹੋਣ ਦੇ ਨਾਤੇ ਕਿ ਪਿਛਲੇ ਸਮੇਂ ਕੁਝ ਮੁਸਲਮਾਨ ਭਰਾ ਆਏ ਸੀ ਜਿਨ੍ਹਾਂ ਨੇ ਬਾਹਰ ਜਿਹੜਾ ਘਵਾਰੇ ਕੋਲੇ ਇੱਥੇ ਉਹਨਾਂ ਨੇ ਇੱਕ ਆਪਣਾ ਜਿਹੜੀ ਆ ਨਮਾਜ਼ ਪੜ੍ਹੀ ਸੀ ਸੋ ਮੈਨੂੰ ਨਹੀਂ ਲੱਗਦਾ ਕਿ ਕਿਉਂਕਿ ਜਿਹੜੀ ਨਮਾਜ਼ ਆ ਇਹ ਰੱਬ ਦੀ ਇਬਾਦਤ ਆ ਇਹ ਜਿਹੜਾ ਯੋਗਾ ਵਾ ਇਹ ਇੱਕ ਜਿਵੇਂ ਕਹਿੰਦੇ ਕਸਰਤ ਦੀ ਪ੍ਰਕਿਰਿਆ ਵਾ ਤੋਂ ਮੈਂ ਫਿਰ ਇਹ ਕਹਿਣਾ ਕਿ ਅਸੀਂ ਬੇਲੋੜਾ ਬਵਾਦ ਨਹੀਂ ਪੈਣਾ ਚਾਹੁੰਦੇ ਜੋ ਉਹਨਾਂ ਨੇ ਕੀਤਾ ਉਹਦੇ ਬਾਰੇ ਅਸੀਂ ਪ੍ਰਸ਼ਾਸਨ ਨੂੰ ਮੰਨ ਲਓ ਗੱਲ ਕੀਤੀ ਆ ਤੇ ਪ੍ਰਸ਼ਾਸਨ ਉਹਦੇ ਬਾਰੇ ਕੀ ਫੈਸਲਾ ਲੈ ਰਿਹਾ ਕਦੋਂ ਸੱਦ ਰਿਹਾ ਕੀ ਨਹੀਂ ਸੱਦ ਰਿਹਾ ਅਸੀਂ ਸਿੱਖ ਜਿਹੜਾ ਸਿੱਖਾਂ ਦੇ ਮਾਨਾਂ ਵਿੱਚ ਜਿਹੜਾ ਰੋਸ ਸੀਗਾ ਉਸ ਤੇ ਮਤੇ ਨਜ਼ਰ ਤੇ ਸਾਡਾ ਜਿਹੜਾ ਬਣਦਾ ਪਰਿਸੀ ਉਹ ਅਸੀਂ ਕੀਤਾ ਵਾ ਸਾਡੇ ਲਈ ਅਰਚਨਾ ਜਿਹੜੀ ਆ ਉਹਦੇ ਨਾਲ ਨਿੱਜੀ ਤੌਰ ਤੇ ਸਾਡਾ ਉਸ ਦੇ ਨਾਲ ਕੋਈ ਮਸਲਾ ਨਹੀਂ ਬਾਕੀ ਇਸ ਮਾਮਲੇ ਬਾਰੇ ਜਿਹੜਾ ਸਿੰਘ ਸਾਹਿਬ ਹੀ ਆਪਣਾ ਕੋਈ ਵਿਚਾਰ ਦਿਵਾਵਾ ਆਖਰੀ ਵਿਚਾਰ ਉਹ ਦੇ ਸਕਦੇ ਜੇਰਾ ਦਾ ਪ੍ਰਚਾਰ ਅਧਗਰੋਂ ਨੂੰ ਲੈ ਕੇ ਲਗਾਤਾਰ ਹੀ ਪੋਸਟਾਂ ਜਾਰੀ ਕਰ ਰਹੇ ਨੇ ਅੱਜ ਦਿਨ ਪੋਲਵਾ ਵਾਰ ਹੋਈਆਂ ਅੱਜ ਸੂਰਬਾ ਕੇ ਮੈਂ ਸੁਲਵੇ ਕੀਤੀ ਮੈਂ ਇੱਕ ਉਹਦੀ ਟਿਕਾ ਵੀ ਦਿੱਤੀ ਆ ਮੈਂ ਪ੍ਰਸ਼ਾਸਨ ਨੂੰ ਲੈ ਕੇ ਜੇ ਇਹ ਇੱਕ ਮਾਤਾ ਉਹਦੀ ਉਹਦੇ के ਸਾਹਮਣੇ ਇਖਤਾਰ ਰੋਲ ਕਰਨਾ ਪੈ ਰਿਹਾ ਉਹ ਪ੍ਰਚਾਰਕ ਨੇ ਉਹਨੂੰ ਹਰ ਇੱਕ ਦੇ ਮੱਝ ਦੇ ਦੇਖੋ ਜੀ ਇਹਦੇ ਲਈ ਤਾਂ ਪ੍ਰਸ਼ਾਸਨ ਨੇ ਕੀ ਕਰਨਾ ਕਰੇਗਾ ਉਹ ਇੱਥੇ ਆਏ ਸੇਵਾ ਕੀਤੀ ਆ ਕਿਸ ਭਾਵਨਾ ਸੇਵਾ ਕੀਤੀ ਆ ਜਿਹੜਾ ਵੀ ਇੱਥੇ ਆਉਂਦਾ ਲੱਖ ਦੇ ਕਰੀਬ ਪਾਣੀ ਆਉਂਦਾ ਤੇ ਉਹ ਆਪਦੀ ਜਿਸ ਤਰ੍ਹਾਂ ਦੀ ਮਨਛਾ ਲੈ ਕੇ ਆਉਂਦਾ ਉਹ ਜਿਹਾ ਫਲ ਪ੍ਰਾਪਤ ਕਰਕੇ ਜਾਂਦਾ ਅਸੀਂ ਇਸ ਗੱਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਾਂਗੇ ਦੂਸਰੀ ਗੱਲ ਜਿਹੜੀ ਕਿ ਆਮ ਹੁਣ ਇੱਕ ਇੱਕ ਮਾਹੌਲ ਬਣਾਇਆ ਜਾ ਰਿਹਾ ਜਿਹੜਾ ਕਿ ਪਹਿਲਾਂ ਵੀ ਇੱਕ ਬੱਚੀ ਜਿਹੜੀ ਆ ਉਹ ਕਿਨਾ ਰਿਟਰੀਟ ਤੋਂ ਆਉਂਦੀ ਆ ਤੇ ਇੱਥੇ ਆਉਂਦੀ ਆ ਉਹਨੂੰ ਨਹੀਂ ਸੀ ਪਤਾ ਇਸ ਗੱਲ ਦਾ ਉਹ ਵੀ ਇੱਕ ਬਹੁਤ ਵੱਡਾ ਵਿਵਾਦ ਬੀ ਲੋੜਾ ਖੜਾ ਕੀਤਾ ਤੁਸੀਂ ਦੇਖੋ ਕਿ ਅਰਸ਼ਦੀਪ ਸਿੰਘ ਕੈਸ਼ ਛੱਡ ਦਿੰਦਾ ਤੇ ਉਹਨੂੰ ਪਾਕਿਸਤਾਨੀ ਤੇ ਪਾਕਿਸਤਾਨੀ ਕਹਿੰਦਾ ਉਹਦੋਂ ਵੀ ਇਹੋ ਜਿਹਾ ਰੌਲਾ ਪੈਗਾ ਹੁਣ ਵੀ ਬਹੁਤ ਜ਼ੋਰ ਲੱਗਾ ਇਸ ਗੱਲ ਦਾ ਕਿ ਕਿਸੇ ਨਾ ਕਿਸੇ ਢੰਗ ਨਾਲ ਇਹ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਪਾਇਆ ਕੀਤਾ ਜਾਵੇ ਜਦੋਂ ਕਿ ਅਰਚਨਾ ਦੇ ਸ਼ਬਦਾਵਲੀ ਵੀ ਇਹ ਹੈ ਕਿ ਮੈਂ ਇੱਕ ਹਿੰਦੂ ਲੜਕੀ ਕਹਿ ਰਹੀ ਹਾਂ ਪਰ ਚਲੋ ਖੈਰ ਅਸੀਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇਸ ਸਾਰਾ ਤੁਰੇ ਨੇ ਸਿੱਖਾਂ ਜਿਹੜਾ ਸਿੱਖਾਂ ਦਾ ਫਰਜ਼ ਆ ਤੇ ਸਿੱਖਾਂ ਦਾ ਕਰਮ ਹੈ ਉਹ ਕਿਸੇ ਧਰਮ ਦੀ ਤੋਹੀਨ ਨਹੀਂ ਕਰਦੇ ਕਿਸੇ ਧਰਮ ਦੇ ਪ੍ਰਬੰਧ ਵਿੱਚ ਦਖਲ ਨਹੀਂ ਦਿੰਦੇ ਕਿਸੇ ਧਰਮ ਦੀ ਮਰਜ਼ਾਦਾ ਵਿੱਚ ਜਾ ਕੇ ਉਹ ਡੰਡਾ ਨਹੀਂ ਡੋਹਦੇ ਨਾ ਸਿੱਖ ਨੇ ਇਸ ਤਰ੍ਹਾਂ ਦਾ ਕੀਤਾ ਨਾ ਕਰਨਾ ਕਿਉਂਕਿ ਗੁਰੂ ਨੇ ਸਾਨੂੰ ਇਹ ਜਿਹਾ ਬਲ ਬਖਸ਼ਿਆ ਤੇ ਇਸ ਗੱਲ ਦੀ ਸਮਰਥੀ ਦਿੱਤੀ ਆ ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਮੈਂ ਆਪਣੇ ਤੌਰ ਤੇ ਨਿੱਜੀ ਤੌਰ ਤੇ ਬੇਨਤੀ ਕਰਦਾ ਕਿ ਐਕਸੈਪਟ ਹੋਣ ਦੇ ਨਾਤੇ ਕਿ ਇਸ ਨੂੰ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਬਣਾਉਣ ਵਾਲੇ ਲੋਕ ਇਸ ਗੱਲ ਤੋਂ ਬਾਝੋਂ ਉਹ ਨਸ਼ਰ ਹੋ ਚੁੱਕੇ ਨੇ ਤੇ ਲੋਕਾਂ ਨੇ ਮੈਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਆ ਬਹੁਤ ਵੱਡੀ ਗਿਣਤੀ ਵਿੱਚ ਸਾਰੇ ਨਾਲ ਨਹੀਂ ਮਿਲਣਾ ਚਾਹੁੰਦੇ ਸੀ ਪਰ ਆਰੰਭ ਤਾਂ ਜਿਹੜੀ ਅਸੀਂ ਕੀਤੀ ਸੀ ਕਿਉਂਕਿ ਵਕਾਲਤ ਵਕੀਲਾਂ ਨੇ ਜਿਹੜੀ ਆ ਉਹਨਾਂ ਦੀ ਮੁਲਾਕਾਤ ਵਾਸਤੇ ਰਾਹ ਖੋਲਿਆ ਉਹ ਉਹਨਾਂ ਦੀ ਜਿਹੜੀ ਆ ਜਿਹੜੀ ਅੱਗੇ ਲੜਾਈ ਲੜਨ ਦੀ ਰਾਹ ਖੋਲਿਆ ਤੇ ਉਹ ਅਸੀਂ ਨਹੀਂ ਕਹਿੰਦੇ ਕਿ ਉਹ ਆਪਣੇ ਵਕੀਲ ਦੇ ਮੁਤਾਬਿਕ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਜਦੋਂ ਵੀ ਸਾਨੂੰ ਉਹਨਾਂ ਦਾ ਪਰਿਵਾਰ ਹੁਕਮ ਲਾਏਗਾ ਸ਼ਰੂਨੀ ਕਮੇਟੀ ਨੂੰ ਕਿਉਂਕਿ ਬੜੇ ਲੰਬੇ ਸਮੇਂ ਤੋਂ ਅਸੀਂ ਤਾਂ ਪੂਰਾ ਸਹਿਯੋਗਤਾ ਉਹਨਾਂ ਨੇ ਇੱਥੇ ਧਰਨਾ ਲਾਇਆ ਹਰ ਤਰੀਕੇ ਨਾਲ ਸ਼ਰੂਨੀ ਕਮੇਟੀ ਉਹਨਾਂ ਦੇ ਨਾਲ ਖੜੀ ਅਸੀਂ ਹਾਜ਼ਰ ਹਾਂ ਅੱਜ ਵੀ ਅਸੀਂ ਹਾਜ਼ਰ ਹਾਂ ਉਹ ਜਦੋਂ ਵੀ ਸਾਨੂੰ ਕਹਿਣਗੇ ਸਾਡੇ ਵੱਲੋਂ ਉਹਨਾਂ ਨੂੰ ਇਹ ਖੁੱਲੀ ਬੇਨਤੀ ਵੀ ਆ ਤੇ ਅਸੀਂ ਆਸਮਾਨ ਕਰਾਂਗੇ ਜਿੱਤੇ ਸਾਡੀ ਲੋਟ ਸਮਝਣਗੇ ਅਸੀਂ ਲੜਾਈ ਲੜਾਂ ਆਮ ਆਪਸ ਨੇ ਹਮਤ ਲੋਕੀ ਵੀ ਸਾਹਮਣੇ ਆਇਆ ਸ਼ਰੂਨੀ ਕਮੇਟੀ ਦੀ ਹੋਂਦਤਾ ਉਹ ਸ਼ਰੂਨੀ ਕਮੇਟੀ ਦੀ ਚੇਅਰ ਸਾਹਮਣੇ ਆਈ ਹੈ ਬਲਕਿ ਤੁਸੀਂ ਉਹਨੂੰ ਕੋਈ ਗੱਲ ਕਰੀ ਤੁਸੀਂ ਅਗਰ ਮਤਲਬ ਦੇ ਨਾਲ ਸੰਬੰਧਤ ਅਕਾਲੀ ਦਰਬੀ ਇਸ ਵਾਰ ਇਹ ਚੋਕ ਅਕਾਲੀ ਕਲਿਕ 1386 ਤੇ ਕਿਤਨੀ ਬਾਤ ਹੈ ਉਹਦੀ ਚੁੱਕ ਜਿਹੜੀ ਆ ਉਹ 38 ਮੈਨੂੰ ਲੱਗਦਾ ਚੁੱਕ ਨਹੀਂ ਹੈਗੀ ਆ ਪਰ ਸੋਚ ਤੋਂ ਇਹ ਬਿਆਨ ਆਇਆ ਸਰਦਾਰ ਸੁਖਬੀ ਸਿੰਘ ਬਾਦਲ ਦਾ ਉਹ ਜਿਹਨੇ ਕਿਹਾ ਕਿ ਹੋ ਸਕਦਾ ਵਿਚਾਰਾਂ ਦਾ ਬਕਵਾ ਆਪਣੀ ਜਗਾ ਹੋਵੇ ਪਰ ਜਿਹੜੀ ਇਹ ਜਾਤੀ ਹੋ ਰਹੀ ਹੈ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਉਹਨਾਂ ਨੂੰ ਜਮਲੀ ਜੇਲ੍ਹ ਚ ਬੰਦ ਕੀਤਾ ਹੋਇਆ ਇਹ ਵੱਡਾ ਮਤ ਉਹਨਾਂ ਨੂੰ ਮਿਲ ਗਿਆ ਤਾਂ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਇੱਕ ਪਾਰਟੀ ਦੇ ਪ੍ਰਧਾਨ ਵੱਲੋਂ ਕੀਤੀ ਹੋਈ ਗੱਲ ਮੇਨੂੰ ਲੱਗਾ ਇਹ ਬਹੁਤ ਮਹੱਤਵ ਰੱਖਦੀ ਆ ਸੋ ਅਸੀਂ ਜਿਹੜੇ ਕਾਲੀ ਸੋਚ ਵਾਲੇ ਲੋਕਾਂ ਆ ਆਪਣੇ ਤੌਰ ਤੇ ਤਾਂ ਕਹੀ ਰਹਿਆ ਤੇ ਕਾਲੀਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਉਹ ਆਪਣੇ ਆਪ ਚ ਵੱਟਾ ਮਤਵ ਰੱਖਦਾ ਜੀ ਕविता ਤੇ ਜਿਹੜੇ ਇਸ ਨੂੰ ਵੱਡਾ ਮੋੜਾ ਦੇਣਾ ਚਾਹੁੰਦੇ ਆ ਉਹ ਉਹ ਆਵਾਜ਼ ਆਉਣੀ ਇਸ ਗੱਲ ਤੇ ਲੋਕਾਂ ਦੀ ਅੱਖ ਉਹਨਾਂ ਦੇ ਟਿੱਗੀ ਹੋਈ ਆ ਤੇ ਉਹਨਾਂ ਨੂੰ ਉਹ ਚੰਗਾ ਨਹੀਂ ਕਹਿ ਰਹੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਪਣਾ ਮਤਵ ਕਰ ਰਿਹਾ ਤੇਰਾ ਸਾਹਿਬ ਤੁਸੀਂ ਭਾਈ ਅਮਰਪਾਲ ਤੋਂ ਮੋੜਾ ਦੀ ਗੱਲ ਕੀਤੀ ਆ ਅਗਰ ਸਾਨੂੰ ਨਹੀਂ ਚੱਕਦੇ ਉਹ ਜ ਜਿਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਨਹੀਂ ਸ਼ਿਫਟ ਕੀਤਾ ਜਾਂਦਾ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਜਥੇਬੰਦੀ ਵੱਲੋਂ ਜਐਲਸੀ ਪੀਟੀ ਵੱਲੋਂ ਕੋਈ ਅਗਲਾ ਕਦਮ ਚੁੱਕਿਆ ਜਾ ਰਿਹਾ ਹੈ ਦੇਖੋ ਮੈਂ ਜਿਹੜੀ ਅੱਜ ਗੱਲ ਕਰ ਰਿਹਾ ਆ ਆਪਣੀ ਇੱਕ ਨਿੱਜੀ ਹیثیت ਕਿਨਾਂ ਇੱਕ ਸਿੱਖੂਣ ਦੇ ਨਾਤੇ ਤੇ ਜਥੇਬੰਦੀ ਸਿੱਖਣ ਫੈਡਰੇਸ਼ਨ ਹੋਣ ਦੇ ਨਾਤੇ ਜੁਕ ਕਰ ਰਿਹਾ ਆ ਅਸੀਂ ਪਹਿਲਾਂ ਵੀ ਇਸ ਠੀਕ ਹੈ ਇੱਕ ਪਾਰਟੀ ਆ ਮੈਂ ਕਾਲੀ ਦਲ ਸੋਚ ਨਾਲ ਸੰਬੰਧਤ ਆ ਮੈਂ ਇਸ ਗੱਲ ਦੇ ਲਈ ਕੋਈ ਪਾਰਟੀ ਨੇ ਫੈਸਲਾ ਕੀਤਾ ਸੀ ਉਸ ਫੈਸਲੇ ਤੋਂ ਮੈਂ ਬਾਹਰ ਨਹੀਂ ਜਾਂਦਾ ਪਰ ਮੈਂ ਉਸ ਟਾਈਮ ਵੀ ਇਸ ਗੱਲ ਦੀ ਮੁਖਾਲਫਤ ਨਹੀਂ ਕੀਤੀ ਜੇ ਜਿਹੜੀ ਚੋਣ ਲੜੀ ਗਈ ਆ ਉਹ ਠੀਕ ਆ ਉਸ ਤੋਂ ਬਾਅਦ ਜਿਹੜੇ ਵਿਚਾਰ ਹੋਏ ਨੇ ਉਹ ਵੀ ਕਿਨਾਂ ਪਾਰਟੀਆਂ ਦੇ ਅੰਦਰ ਆਪਸੀ ਕਈ ਤਰ੍ਹਾਂ ਦੇ ਵਿਚਾਰ ਹੋਏ ਨੇ ਤੋਂ ਉਹਨਾਂ ਦਾ ਅਸੀਂ ਸਰਕਾਰ ਕਰਦੇ ਆ ਕਿਉਂਕਿ ਲੋਕਾਂ ਨੇ ਇੱਕ ਮੱਤ ਦਿੱਤਾ ਇਸ ਕਰਕੇ ਉਹਨਾਂ ਦੇ ਲਈ ਸਾਡੇ ਮਨ ਸਰਕਾਰ ਆ ਤੇ ਉਹ ਇੱਕ ਨੌਜਵਾਨ ਆ ਚੋਣ ਲੜਨ ਤੋਂ ਪਹਿਲਾਂ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਜਿਹੜਾ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਇੱਕ دہشت ਪਰਾ ਕੀਤਾ ਗਿਆ ਉਸ ਦਾ ਵਿਰੋਧ ਪਹਿਲਾਂ ਵੀ ਕੀਤਾ ਸੀ ਉਹਨਾਂ ਦੀ ਰਿਹਾਈ ਦੀ ਗੱਲ ਪਹਿਲਾਂ ਵੀ ਕਰਦੇ ਸੀ ਅੱਜ ਵੀ ਅਸੀਂ ਦੀ ਗੱਲ ਕਰ ਰਹੇ ਆ ਇਹ ਨਹੀਂ ਹੈ ਕਿ ਉਹ ਐਮਪੀ ਬਣ ਗਏ ਨੇ ਤੇ ਤਾਂ ਅਸੀਂ ਕਰ ਰਹੇ ਆ ਇਸ ਤੋਂ ਪਹਿਲਾਂ ਵੀ ਜਥੇਬੰਦਤ ਤੌਰ ਤੇ ਫੈਡਰੇਸ਼ਨ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਸੀ ਤੇ ਅਸੀਂ ਆਪਣੇ ਤੌਰ ਤੇ ਆਵਾਜ਼ ਵੀ ਉਗਲਾਈ ਸੀ ਉਹ ਖੁਦੋਸ਼ੀ ਦੇ ਨੂੰ ਮੰਨਦੇ ਹੋ ਜੀ ਦੇਖੋ ਦੋਨੋਂ ਸਰਕਾਰਾਂ ਹੀ ਆ ਸਰਕਾਰਾਂ ਦਾ ਹੀ ਫਰਜ਼ ਹੁੰਦਾ ਕਿ ਕੇਂਦਰ ਦੀ ਸਰਕਾਰ ਉਹਨਾਂ ਦਾ ਜਿਹੜਾ ਸਪੀਕਰ ਆ ਉਹ ਆਪਣੇ ਕਿਹਨਾ ਇੱਕ ਜਿਹੜੇ ਚੁਣੇ ਹੋਏ ਐਮਪੀ ਨੂੰ ਸਾਂਹ ਸੌਂਚ ਕਾਉਣ ਦਾ ਰਸਤਾ ਕੋਈ ਪਧਰਾ ਕਰਦਾ ਇਹ ਸਰਕਾਰ ਜਿਹੜੀ ਆ ਪੰਜਾਬ ਦੀ ਉਹ ਆਪਣੀ ਡਿਊਟੀ ਕੋ ਨਹੀਂ ਨਿਭਾਰੀ ਸਾਨੂੰ ਇਸ ਗੱਲ ਬਾਰੇ ਹਾਲੇ ਪੂਰਾ ਨਹੀਂ ਪਤਾ ਪਰ ਦੋਨੇ ਸਰਕਾਰਾਂ ਹੀ ਇਸ ਦੇ ਵਿੱਚ ਦੋਸ਼ੀ ਹਨ। ਬੇਵਲ ਸਾਹਿਬ ਅਮਰਪਾਲ ਸਿੰਘ ਦੇ ਮਾਮਲੇ ਤੋਂ 4 ਪੀਟੀ ਨੇ ਇੱਕ ਲੀਗਲ ਪੈਨਲ ਦਾ ਗਠਨ ਕੀਤਾ ਸੀ। ਦੋ ਪੈਨਲ ਬਣੇ ਦੋਨਾਂ ਤੇ ਸ਼ਾਇਦ ਤਾਂ ਮੈਂਬਰ ਸਰ ਸੋਮੇਤਰੀ ਸੰਮਤੀ ਅਜੇ ਤੱਕ ਉਸ ਟਾਈਮ ਨੇ ਕੋਈ ਲੀਗਲ ਰਿਪੋਰਟ ਜਿ ਸ਼ੋਭਨ ਪੇਰੋ ਕੀ ਹੋ ਸਰਕਾਰ ਕੀ ਨਹੀਂ ਹੋ ਸਕਦਾ ਕਿਉਂ ਨਹੀਂ ਹੋ ਗਿਆ। ਦੇਖੋ ਜੀ ਅਮਰਪਾਲ ਸਿੰਘ ਦੇ ਬਾਰੇ ਦੇ ਵਿੱਚ ਇੱਕ ਸਿੱਖ ਭਾਵਨਾ ਹੋਣ ਦੇ ਨਾਤੇ ਸਾਰੇ ਹੀ ਸਿੱਖ ਚਾਹੁੰਦੇ ਆ ਕਿ ਉਸ ਦੀ ਰਿਹਾਈ ਕੀਤੀ ਜਾਵੇ ਪੈਨਲ ਦੀ ਗੱਲ ਸੁਣ ਲਓ ਕਿ ਜਦੋਂ ਉਹਨੂੰ ਦਿਗੜੂਗਾ ਲਗਾਇਆ ਲਜਾਇਆ ਗਿਆ ਤੇ ਜਿਹਨਾਂ ਦਾ ਨਾਮ ਤੁਸੀਂ ਲੈ ਰਹੇ ਹੋ ਸਿਆਲਕਾ ਸਾਹਿਬ ਦਾ ਸ਼੍ਰੋਣੀ ਕਮੇਟੀ ਦੇ ਪ੍ਰਧਾਨ ਐ ਡੋਕਟਰ ਰਹੀਮ ਸਿੰਘ ਧਾਮੀ ਸਾਹਿਬ ਨੇ ਇੱਕ ਪੈਨਲ ਬਣਾਇਆ ਜਿਹਦੇ ਸਿਆਲਕਾ ਸਾਹਿਬ ਆਗੂ ਸੀ ਦੇ ਨਾਲ ਹੋਰ ਵੀ ਜਿਹੜੇ ਵਕੀਰ ਸੀ ਇਹ ਸਭ ਤੋਂ ਪਹਿਲਾ ਕਾਰਜ ਸ਼੍ਰੋਣੀ ਕਮੇਟੀ ਨੇ ਕੀਤਾ ਕਿ ਇਥੋਂ ਦੇ ਡੀਸੀ ਤੋਂ ਅਯਾਜਤ ਲੈ ਕੇ ਮੁਲਾਕਾਤ ਕੀਤੀ ਮੁਲਾਕਾਤਾਂ ਦੀ ਸ਼ੁਰੂਆਤ ਸ਼੍ਰੋਣੀ ਕਮੇਟੀ ਨੇ ਕਰਵਾਈ ਉਹ ਉਹਨਾਂ ਦੇ ਸਾਰਿਆਂ ਦੇ ਪਰਿਵਾਰਾਂ ਨੂੰ ਇੱਥੋਂ ਲਿਜਾਣ ਦਾ ਪ੍ਰਬੰਧ ਕੀਤਾ ਤੇ ਅਸੀਂ ਇਹ ਅਪੀਲ ਕੀਤੀ ਕਿ ਜਿਹੜੇ ਉਹਨਾਂ ਦੇ ਪਰਿਵਾਰ ਆ ਉਹ ਜਿਵੇਂ ਜਿਵੇਂ ਸਾਨੂੰ ਹੁਕਮ ਲਾਉਣਗੇ ਅਸੀਂ ਉਹਦੇ ਲਈ ਹਾਜ਼ਰ ਹਾਂ ਪਰ ਫਿਰ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਵਕੀਲ ਜਿਹੜੇ ਆ ਉਹ ਲੜਾਈ ਲੜ ਰਹੇ ਆ ਅਸੀਂ ਉਹਨਾਂ ਨੂੰ ਬੇਨਤੀ ਕਰਤੀ ਜਿੱਥੇ ਤੁਹਾਨੂੰ ਸਾਡਾ ਸਹਿਯੋਗ ਚਾਹੀਦਾ ਅਸੀਂ ਹਾਜ਼ਰ ਹਾਂ ਅਸੀਂ ਉਹਨਾਂ ਤੋਂ ਬਾਹਰ ਹੋ ਕੇ ਇਸ ਮਾਮਲੇ ਦੇ ਵਿੱਚ ਕੱਲ ਨੂੰ ਕੋਈ ਅਭਿਨਵੀ ਜਾਂ ਉੱਚਲੀ ਜੁਂਦੀ ਆ ਉਸ ਗੱਲ ਦੇ ਭਾਗੀਦਾਰ ਨਹੀਂ ਬਣਨਾ ਚਾਹੁੰਦੇ ਸੀ